ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਕੌਮ ਦੇ ਯੋਧੇ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਕੌਮ ਦੇ ਬੱਬਰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਕੌਮ ਦੇ ਹੀਰੇ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਜਿੰਦਾਬਾਦ।
ਤੁਸੀਂ ਦੇਖ ਸਕਦੇ ਹੋ ਸੰਗਤਾਂ ਜਾ ਰਹੀਆਂ ਆ ਰੂਬਰੂ ਕੌਮੀ ਇਨਸਾਫ ਮੋਰਚੇ ਵੱਲੋਂ। ਦੇਖੋ ਜੀ, ਜੱਥਾ ਰਵਾਨ ਹੋ ਰਿਹਾ ਭਗਵੰਤ ਮਾਨ ਦੀ ਕੋਠੀ ਨੂੰ। ਤੁਸੀਂ ਦੇਖ ਸਕਦੇ ਹੋ ਵੱਧ ਤੋਂ ਵੱਧ ਇਕੱਠ ਹੋਇਆ ਆ, ਇੰਨਾ ਇਕੱਠ ਹੋਇਆ ਕਿ ਇਕੱਠ ਸਾਂਭਿਆ ਨਹੀਂ ਜਾ ਸਕਦਾ। ਸਾਰਿਆਂ ਨੂੰ ਅਪੀਲ ਹੈ ਕਿ ਤੁਸੀਂ ਵੱਧ ਚੜ੍ਹ ਕੇ ਆਓ। ਤੇ ਸਾਡੇ ਨਾਲ ਸਰਬਜੀਤ ਭਾਜੀ ਵੀ ਬੈਠੇ ਆ, ਸਾਊਂਡ ਸਿਸਟਮ ਵਾਲੇ। ਯੂਪੀ ਵਾਲਾ ਵੀ ਜਾ ਰਿਹਾ ਝੰਡੀ ਲੈ ਕੇ। ਦੇਖੋ ਗੱਡੀ 'ਚ ਦੇਖੋ ਬਹਿ ਰਿਹਾ ਯੂਪੀ ਵਾਲਾ। ਯੂਪੀ ਵਾਲਾ ਜੀ ਭੱਜ ਗਿਆ ਦੇਖੋ ਜੱਥੇ ਤੋਂ। ਅੱਜ ਆ ਰਿਹਾ ਦੇਖੋ, ਜੱਥੇ 'ਚ ਨਹੀਂ ਜਾ ਰਿਹਾ ਅੱਜ।